ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਜਿਹੜਾ ਕੱਲ੍ਹ ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕੀਤੀ ਸੀਗੀ, ਦਿੱਲੀ ਦੀ ਰੋਹਿਣੀ ਕੋਰਟ ਦੇ ਇੱਕ ਜੱਜ ਸ਼੍ਰੀ ਅਨੋਜ ਕੁਮਾਰ ਸਿੰਘ ਜੀ ਨੇ ਛੇ ਸਤੰਬਰ ਨੂੰ ਕੁਛ ਪੱਤਰਕਾਰਾਂ ਦੇ ਪੁਰਾਣੇ ਲਿਖੇ ਹੋਏ ਲੇਖਾਂ ਦੇ ਉੱਤੇ ਇਤਰਾਜ਼ ਕਰਿਆ ਸੀ, ਜਿਨ੍ਹਾਂ ਜਿਹਦੇ ਜਿਹਦੇ ਵਿੱਚ ਉਹਨਾਂ ਨੇ ਅਡਾਨੀ ਦੀਆਂ ਹੇਰਾਫੇਰੀਆਂ ਦਾ ਜ਼ਿਕਰ ਕੀਤਾ ਹੋਇਆ ਸੀ, ਅਤੇ ਉਹਦੇ 'ਤੇ ਬਿਨਾਂ ਪੱਤਰਕਾਰਾਂ ਨੂੰ ਮੌਕਾ ਦਿੱਤੇ, ਬਿਨਾਂ ਉਹਨਾਂ ਨੂੰ ਸੁਣਨ ਦੇ ਇੱਕ ਤਰਫਾ ਉਹਦੇ 'ਤੇ ਉਹਨਾਂ ਨੇ ਰੋਕ ਲਾਤੀ ਸੀ ਅਗਾਂਹ ਤੋਂ ਛਾਪਣ 'ਤੇ, ਅਤੇ ਜਿਹੜੇ ਪੁਰਾਣੇ ਛਪੇ ਹੋਏ ਹੈ ਉਹਨਾਂ ਨੂੰ ਛਪੇ ਹੋਏ ਜਾਂ ਵੀਡੀਓ ਬਣੀਆਂ ਹੋਈਆਂ ਜਾਂ ਆਡੀਓ, ਹਰ ਤਰ੍ਹਾਂ ਦੇ ਮੈਟਰ ਦੇ ਉੱਤੇ ਉਹਨੇ ਇਹ ਕਹਿ ਤਾ ਸੀ ਵੀ ਇਹਨਾਂ ਨੂੰ ਉਤਾਰਿਆ ਜਾਵੇ ਯੂਟਿਊਬ ਦੇ ਉੱਤੋਂ, ਬਾਕੀ ਥਾਵਾਂ ਦੇ ਉੱਤੋਂ ਉਤਾਰ ਤੇ ਜਾਣ, ਅਤੇ ਭਾਰਤ ਸਰਕਾਰ ਨੇ ਪਰਸੋਂ ਉਹ ਉਤਾਰ ਵੀ ਦਿੱਤੇ ਸੀ। ਕੱਲ੍ਹ ਉਹਦੇ 'ਤੇ ਜਦੋਂ ਸੁਣਵਾਈ ਹੋਈ, ਉੱਥੋਂ ਦੇ ਡਿਸਟ੍ਰਿਕਟ ਜੱਜ ਜਿਹੜੇ ਹੈ ਆਸ਼ੀਸ਼ ਅਗਰਵਾਲ ਜੀ, ਉਹਨਾਂ ਨੇ ਉੱਥੇ ਜਿਹੜੇ ਇਹ ਪੰਜ ਪੱਤਰਕਾਰ ਸੀ, ਚਾਰ, ਰਵੀ ਨੇਅਰ, ਅਬੀਰ ਦਾਸ ਗੁਪਤਾ, ਅਯਾਸ ਕਾਂਤ ਦਾਸ ਅਤੇ ਆਯੂਸ਼ੀ ਜੋਸ਼ੀ ਵਗੈਰਾ, ਇਹਨਾਂ ਨੇ ਅਡਾਨੀ ਐਂਟਰਪ੍ਰਾਈਜ਼ਸ ਲਿਮਟਿਡ ਦੇ ਵਿਰੁੱਧ ਜੋ ਕੁਛ ਲਿਖਿਆ ਹੋਇਆ ਸੀ, ਕੱਲ੍ਹ ਜੱਜ ਸਾਹਿਬ ਨੇ ਕਿਹਾ ਵੀ ਇਹ ਕਿਹੜਾ ਇਨਸਾਫ ਹੈ ਕਿਸੇ ਇੱਕ ਜੱਜ ਵੱਲੋਂ ਵੀ ਤੁਸੀਂ ਜਿਹੜੀ ਧਿਰ ਦੇ ਖਿਲਾਫ ਕੋਈ ਗੱਲ ਇੱਕ ਧਿਰ ਆਈ ਹੈ ਤਾਂ ਉਹਨੂੰ ਬਿਨਾਂ ਸੁਣੇ ਹੀ ਤੁਸੀਂ ਫੈਸਲਾ ਸੁਣਾ ਦਿਓ। ਇਹ ਤਾਂ ਬਿਲਕੁਲ ਹੀ ਗਲਤ ਹੈ, ਤਾਂ ਇਨਸਾਫ ਦਾ ਤਕਾਜ਼ਾ ਮੰਗ ਹੀ ਨਹੀਂ ਕਰਦਾ। ਦੂਜਾ, ਅਡਾਨੀ ਦੇ ਵਕੀਲ ਨੇ ਕਿਹਾ ਜੀ ਸਾਡਾ ਬਿਜ਼ਨਸ ਹੈ, ਇਸ ਤਰ੍ਹਾਂ ਹੋ ਰਿਹਾ। ਕਹਿੰਦੇ ਦੱਸੋ ਵੀ ਇਹ ਆਰਟੀਕਲ ਛਪਿਆਂ ਨੂੰ ਬਹੁਤ ਦੇਰ ਹੋ ਗਈ, ਤੁਹਾਡੇ ਬਿਜ਼ਨਸ ਦੇ ਉੱਤੇ ਕੀ ਪ੍ਰਭਾਵ ਪਿਆ ਇਹਦਾ, ਸਮਝਾ ਦਿਓ ਇੱਥੇ ਆ ਕੇ ਵੀ ਆਹ ਸਾਡਾ ਪ੍ਰਭਾਵ, ਆਹ ਨੁਕਸਾਨ ਹੋ ਗਿਆ ਇਹਦੇ ਨਾਲ। ਸੋ ਇਸ ਕਰਕੇ ਇਹ ਬੋਲਣ ਦੀ ਆਜ਼ਾਦੀ ਦੇ ਵਿਰੁੱਧ ਹੈ। ਅਤੇ ਜਿਹੜੀ ਉੱਘੀ ਆਪਣੇ ਵਕੀਲ ਹੈ ਵਰਿੰਦਾ ਗਰੋਵਰ, ਜਿਹੜੀ ਕਿ ਆਮ ਤੌਰ 'ਤੇ ਸੁਪਰੀਮ ਕੋਰਟ 'ਚ ਅਪੀਅਰ ਹੁੰਦੀ ਹੋਈ ਹੈ, ਕੱਲ੍ਹ ਉੱਥੇ ਡਿਸਟ੍ਰਿਕਟ ਕੋਰਟ 'ਚ ਅਪੀਅਰ ਹੋਈ ਹੋਈ ਸੀ ਅਤੇ ਉਹ ਉਹਦੇ 'ਤੇ ਸਾਰੀਆਂ ਰੋਕਾਂ ਇਹਨਾਂ ਚਾਰੇ ਪੰਜੇ ਪੱਤਰਕਾਰਾਂ ਦੇ ਉੱਤੇ ਜਿਹੜੀਆਂ ਲਾਈਆਂ ਸੀਗੀਆਂ ਛੇ ਸਤੰਬਰ ਨੂੰ, ਉਹ ਹਟਾ ਦਿੱਤੀਆਂ ਗਈਆਂ ਨੇ ਅਤੇ ਉਹਨਾਂ ਨੂੰ ਪੂਰਾ ਫ੍ਰੀ ਕਰ ਦਿੱਤਾ ਗਿਆ। ਅਤੇ ਦੂਜਾ, ਇੱਕ ਹੋਰ ਪੱਤਰਕਾਰ ਪਰੰਜੈ ਗੁਹਾ ਠਾਕੁਰਤਾ, ਉਹ ਵੀ ਗਏ ਹੋਏ ਸੀ ਅਦਾਲਤ ਦੇ ਵਿੱਚ। ਉਸ ਅਦਾਲਤ ਦੇ ਜੱਜ ਸਾਹਿਬ ਨੇ ਉਹਨਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਹਾਲੇ ਕੋਈ ਫੈਸਲਾ ਨਹੀਂ ਸੁਣਾਇਆ, ਫੈਸਲਾ ਰਾਖਵਾਂ ਰੱਖ ਲਿਆ। ਉਸ ਜੱਜ ਸਾਹਿਬ ਦਾ ਪਰਸੋਂ ਜਿਹੜਾ ਬਿਆਨ ਸੀ ਵੀ ਜੇ ਤੁਸੀਂ ਇੱਕ ਦਿਨ ਤੁਹਾਨੂੰ ਹੋਰ ਸੁਣ ਲਾਂਗੇ, ਉਹਦੇ ਨਾਲ ਤੁਹਾਡੇ ਲੇਖ ਨਾ ਛਪਣਗੇ, ਕਿਹੜਾ ਪਹਾੜ ਡਿੱਗ ਜੂਗਾ। ਜਾਣੀ ਜੱਜ ਦਾ ਇੱਕ ਇਹੋ ਜਿਹਾ, ਜਿਸ ਕੋਲ ਤੁਸੀਂ ਇਨਸਾਫ ਲੈਣ ਜਾਂਦੇ ਹੋ, ਉਹ ਜੱਜ ਅਜਿਹੀ ਟਿੱਪਣੀ ਕਰਦਾ ਹੈ, ਉਹਦੇ ਨਾਲ ਦਾ ਜੱਜ ਆ ਆਹ ਗੱਲ ਕਰ ਦਿੰਦਾ, ਉਹ ਕੱਲ੍ਹ ਵੀ ਫੈਸਲਾ ਨਹੀਂ ਕਰਦਾ, ਫੈਸਲਾ ਰਾਖਵਾਂ ਰੱਖ ਲੈਂਦਾ। ਹੁਣ ਦੇਖਦੇ ਹਾਂ ਵੀ ਦੋ ਇੱਕੋ ਹੀ ਅਦਾਲਤ ਦੇ ਵਿੱਚ ਦੋ ਜੱਜ ਬੈਠੇ ਆ, ਇੱਕ ਦੇ ਫੈਸਲਾ ਇੱਕ ਹੋਰ ਆਉਂਦਾ, ਦੂਜੇ ਦੇ ਹੋਰ ਆਉਂਦਾ। ਦੇਖਦੇ ਕੀ ਹੋਊਗਾ, ਉਹਨੂੰ ਦੇਖਣਾ ਪਊਗਾ।
ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਬਹੁਤ ਹੀ ਮੰਦਭਾਗੀਆਂ ਦੋ ਘਟਨਾਵਾਂ ਦੋ ਹਜ਼ਾਰ ਛੇ ਤੇ ਦੋ ਹਜ਼ਾਰ ਅੱਠ ਦੇ ਵਿੱਚ ਮਹਾਰਾਸ਼ਟਰ 'ਚ ਹੋਈਆਂ। ਦੋ ਹਜ਼ਾਰ ਛੇ ਦੇ ਵਿੱਚ ਟ੍ਰੇਨਾਂ ਦੇ ਵਿੱਚ ਬਹੁਤ ਜ਼ਿਆਦਾ ਬਲਾਸਟ ਹੋਏ ਸੀ ਤੇ ਬਹੁਤ ਸਾਰੇ ਬੰਦੇ ਮਾਰੇ ਗਏ ਸੀ, ਬੜੀ ਹਾਹਾਕਾਰ ਮੱਚੀ ਸੀ। ਉਸ ਕੇਸ ਦੇ ਵਿੱਚ ਜਿਹੜੇ ਬੰਦੇ ਮੁਸਲਮ ਦੋਸ਼ੀ ਪਾਏ, ਉਹਨਾਂ ਨੂੰ ਦੋਸ਼ੀ ਮੰਨਿਆ ਗਿਆ ਤੇ ਉਹ ਜਿਹੜੇ ਹੈ ਉਹਨਾਂ ਦੇ ਉੱਤੇ ਮੁਕੱਦਮੇ ਚੱਲੇ ਹੇਠਾਂ ਤੋਂ ਉੱਪਰ ਤੱਕ। ਹਾਈ ਕੋਰਟ ਨੇ ਉਹਨਾਂ ਨੂੰ ਪਿੱਛੇ ਬਰੀ ਕਰ ਦਿੱਤਾ। ਜਿੱਦਣ ਬਰੀ ਕੀਤਾ, ਦੂਜੇ ਤੀਜੇ ਦਿਨੇ ਮਹਾਰਾਸ਼ਟਰ ਦੀ ਸਰਕਾਰ ਸੁਪਰੀਮ ਕੋਰਟ ਚਲੀ ਗਈ। ਸੁਪਰੀਮ ਕੋਰਟ ਨੇ ਉਹਨਾਂ ਦੇ ਬਰੀ ਕਰਨ ਦੇ ਉੱਤੇ ਤਾਂ ਰੋਕ ਲਾਤੀ, ਪਰ ਉਹਨਾਂ ਤੇ ਇਹ ਹੁਕਮ ਨਹੀਂ ਕੀਤਾ ਵੀ ਉਹ ਜਿਹੜੇ ਜੇਲ੍ਹ ਚੋਂ ਛੁੱਟ ਗਏ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜੋ। ਸੁਪਰੀਮ ਕੋਰਟ ਨੇ ਕਿਹਾ ਨਹੀਂ, ਇਹਨਾਂ ਨੂੰ ਜੇਲ੍ਹ 'ਚ ਭੇਜਣਾ ਵਾਜਬ ਨਹੀਂ। ਦੂਜਾ ਫੈਸਲਾ ਉਹਨਾਂ ਦਿਨਾਂ ਦੇ ਵਿੱਚ ਇੱਕ ਦੋ ਹਜ਼ਾਰ ਅੱਠ 'ਚ ਬੰਬ ਧਮਾਕੇ ਹੋਏ ਸੀ, ਮਾਲੇਗਾਂਵ ਧਮਾਕੇ ਜਿਨ੍ਹਾਂ ਨੂੰ ਕਹਿੰਦੇ ਆ, ਜਿਨ੍ਹਾਂ ਦੇ ਵਿੱਚ ਦੋਸ਼ੀ ਬੀਜੇਪੀ ਦੀ ਜਿਹੜੀ ਸਾਬਕਾ ਮੈਂਬਰ ਪਾਰਲੀਮੈਂਟ ਬਾਅਦ ਦੇ ਵਿੱਚ ਬਣੀ ਪ੍ਰਗਿਆ ਠਾਕੁਰ ਤੇ ਹੋਰ ਕੁਝ ਬੰਦੇ ਜਿਹੜੇ ਬੰਬ ਬਣਾਉਂਦੇ ਸੀ, ਕਸ਼ਮੀਰ ਦੇ ਵਿੱਚ ਜਾਂਦੇ ਹੋਰ ਕਰਦੇ, ਉਹ ਉਹਨਾਂ ਤੇ ਦੋਸ਼ ਸੀਗੇ। ਉਹ ਐਨ ਆਈ ਏ ਦੀ ਕੋਰਟ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਤੇ ਮਹਾਰਾਸ਼ਟਰ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਇਸ ਮੁਕੱਦਮੇ ਦੇ ਵਿੱਚ, ਕਿਉਂਕਿ ਸਰਕਾਰ ਉਹਦੇ ਚ ਧਿਰ ਹੈ, ਸਟੇਟ ਵਰਸਿਸ ਹੁੰਦੇ ਆ ਮੁਕੱਦਮੇ, ਉਸ ਧਿਰ ਦੇ ਵਿੱਚ ਸਰਕਾਰ ਹੈ ਜਿਹੜੀ ਉਹ ਹਾਈ ਕੋਰਟ 'ਚ ਗਈ ਹੋਈ ਨਹੀਂ। ਆਖਰ ਤੇ ਅੱਕ ਪੱਕ ਕੇ ਵਿਚਾਰੇ ਉਹ ਜਿਹੜੇ ਬੰਦੇ ਮਾਰੇ ਗਏ ਸੀਗੇ ਉਹਨਾਂ ਧਮਾਕਿਆਂ 'ਚ, ਮਾਲੇਗਾਂਵ ਧਮਾਕਿਆਂ ਦੇ ਵਿੱਚ, ਉਹਨਾਂ ਦੇ ਪਰਿਵਾਰਕ ਮੈਂਬਰ ਬੰਬੇ ਹਾਈ ਕੋਰਟ ਗਏ। ਦੋ ਤਿੰਨ ਵਾਰੀ ਤਰੀਕਾਂ ਦੇ ਉੱਤੇ ਤਾਂ ਬੰਬੇ ਹਾਈ ਕੋਰਟ ਇਹੀ ਪੁੱਛ ਪੜਤਾਲ ਕਰਦੀ ਰਹੀ ਵੀ ਕੀ ਤੁਹਾਡੇ ਬਿਆਨ ਹੋਏ ਸੀ ਕਿ ਨਹੀਂ ਹੋਏ ਸੀ, ਤੁਹਾਡੇ ਤੋਂ ਕੀ ਪੁੱਛਿਆ ਗਿਆ ਸੀ ਜਾਂ ਕਿਸ ਤਰ੍ਹਾਂ। ਇਸੇ ਗੱਲ ਦੇ ਉੱਤੇ ਹੀ ਦੋ ਤਿੰਨ ਤਰੀਕਾਂ ਲਾਤੀਆਂ। ਫਿਰ ਕੱਲ੍ਹ ਹਾਈ ਕੋਰਟ ਦੀ ਇਹ ਤਸੱਲੀ ਹੋ ਗਈ ਵੀ ਹਾਂ, ਇਹਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਉਹਨਾਂ ਨੇ ਹਾਈ ਕੋਰਟ ਨੇ ਮਹਾਰਾਸ਼ਟਰ ਸਰਕਾਰ ਨੂੰ, ਐਨ ਆਈ ਏ ਨੂੰ ਜਿਹਨੇ ਇਹ ਇਨਵੈਸਟੀਗੇਸ਼ਨ ਕੀਤੀ, ਤੇ ਜਿਹੜੇ ਉਹ ਸੱਤੇ ਦੋਸ਼ੀ ਹੈ ਉਹਨਾਂ ਨੂੰ ਦੋ ਹਫ਼ਤਿਆਂ ਤੱਕ ਦੇ ਨੋਟਿਸ ਦੇ ਦਿੱਤੇ ਤੇ ਅਗਲੀ ਸੁਣਵਾਈ ਜਿਹੜੀ ਹੈ ਉਹ ਛੇ ਹਫ਼ਤਿਆਂ ਨੂੰ ਹੋਊਗੀ। ਹੁਣ ਉਹ ਗਰੀਬ ਬੰਦੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਰ ਗਏ, ਉਹ ਕੇਸ ਲੜ ਰਹੇ ਹੈ। ਸਰਕਾਰ ਨੂੰ ਚਾਹੀਦਾ ਸੀ ਲੜਨਾ, ਸਰਕਾਰ ਕਿਉਂਕਿ ਇਹ ਬੰਦੇ ਬੀਜੇਪੀ ਦੇ ਹੈ, ਇਹ ਇਸ ਕਰਕੇ ਇਹਨਾਂ ਦੇ ਵਿਰੁੱਧ ਨਹੀਂ ਜਾਣਾ। ਜਿਹੜੇ ਉਹ ਪਹਿਲੇ ਸੀਗੇ ਵਿਚਾਰੇ ਉਹ ਗਰੀਬ ਮੁਸਲਮਾਨ ਜਿਹੜੇ ਫਸ ਗਏ ਐਵੇਂ ਹੀ, ਮੰਨ ਕਿਸੇ ਹੋਰ ਨੇ ਲਿਆ ਵੀ ਅਸੀਂ ਧਮਾਕੇ ਕੀਤੇ ਆ, ਉਹ ਬੰਦੇ ਹੈ ਹੀ ਨਹੀਂ ਸੀ ਸ਼ਾਮਲ, ਬਾਅਦ ਦੇ ਵਿੱਚ ਕਿਸੇ ਹੋਰ ਕੇਸ 'ਚ ਰਿਵੀਲ ਹੋ ਗਿਆ ਸੀਗਾ, ਪਰ ਉਹਨਾਂ ਦੇ ਵਿਰੁੱਧ ਨਾਲ ਦੀ ਨਾਲ ਸੁਪਰੀਮ ਕੋਰਟ ਚਲੀ ਗਈ। ਇਹ ਦੂਹਰਾ ਮਿਆਰ ਸਰਕਾਰਾਂ ਦਾ ਜਿਹੜਾ ਹੈ ਇੱਕ ਸੈਕੂਲਰ ਮੁਲਕ ਦੇ ਵਿੱਚ ਬਹੁਤ ਹੀ ਮੰਦਭਾਗਾ ਤੇ ਮਾੜਾ ਹੈਗਾ, ਨਿੰਦਣਯੋਗ ਵੀ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ, ਕੱਲ੍ਹ ਰਾਹੁਲ ਗਾਂਧੀ ਨੇ ਦੁਬਾਰਾ ਇੱਕ ਹੋਰ ਪ੍ਰੈਸ ਕਾਨਫਰੰਸ ਕਰਕੇ ਇੱਕ ਬਹੁਤ ਵੱਡੀ ਪੀਪੀਟੀ ਪ੍ਰੈਜੈਂਟੇਸ਼ਨ ਦਿੱਤੀ ਹੈ ਪੱਤਰਕਾਰਾਂ ਨੂੰ, ਤੇ ਉਹਦੇ ਵਿੱਚ ਜਿਹੜੀ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਵੀ ਸਾਂਝੀ ਕੀਤੀ ਸੀ ਇੱਕ ਦਿਨ ਖਬਰ, ਕਰਨਾਟਕਾ ਦੀ ਵਿਧਾਨ ਸਭਾ ਸੀਟ ਹੈ ਇੱਕ ਅਲੰਦ, ਉਸ ਅਲੰਦ ਸੀਟ ਦੇ ਵਿੱਚ ਚੋਣਾਂ ਹੋਣ ਤੋਂ ਪਹਿਲਾਂ ਜਦੋਂ ਵੋਟਰ ਸੂਚੀਆਂ ਬਣਦੀਆਂ ਨੇ ਉਦੋਂ ਇੱਕ ਜਿਹੜੀ ਬੀ ਐਲ ਓ ਹੈ ਕੁੜੀ, ਉਸ ਦੇ ਰਿਸ਼ਤੇਦਾਰ ਦੀ ਵੋਟ ਕੱਟ ਜਾਂਦੀ ਹੈ ਤੇ ਉਹਨੂੰ ਪਤਾ ਲੱਗਦਾ ਵੀ ਉਹਦੀ ਤਾਂ ਵੋਟ ਕੱਟ ਗਈ। ਉਹ ਵੋਟ ਜਿਹਦੇ ਬੰਦੇ ਦੇ ਨਾਂ ਕੱਟੀ ਜਾਂਦੀ ਹੈ ਵੀ ਫਲਾਣੇ ਨੇ ਕਟਾਈ ਹੈ, ਉਹਨੇ ਆਬਜੈਕਸ਼ਨ ਲਾਇਆ ਵੀ ਇਹ ਬੰਦਾ ਇੱਥੇ ਰਹਿੰਦਾ ਨਹੀਂ ਜਾਂ ਇਹ ਮਰ ਗਿਆ ਜਾਂ ਕੁਛ ਹੋ ਗਿਆ ਵਟਐਵਰ, ਤੇ ਉਹ ਜਿਹੜੀ ਚੀਜ਼ ਹੈ ਉਹ ਉਹਨਾਂ ਦਾ ਗੁਆਂਢੀ ਨਿਕਲਿਆ ਆ। ਜਦੋਂ ਉਹਨੇ ਪਤਾ ਕਰਿਆ, ਉਹ ਤਾਂ ਬੀ ਐਲ ਓ ਹੈ, ਉਹ ਗੁਆਂਢੀ ਨੂੰ ਮਿਲੀ ਵੀ ਤੁਸੀਂ ਮੇਰੇ ਰਿਸ਼ਤੇਦਾਰ ਦੀ ਵੋਟ ਕਿਉਂ ਕਟਾਤੀ? ਉਹ ਕਹਿੰਦਾ ਮੈਂ ਤਾਂ ਕਟਾਈ ਨਹੀਂ, ਨਾ ਤੇ ਉਹਦੇ ਤੇ ਕੱਟੀ ਗਈ। ਪਰ ਉੱਥੋਂ ਫਿਰ ਰੌਲਾ ਪੈ ਗਿਆ ਵੀ ਹੋਰ ਕਿੰਨਾ ਕੁ ਹੈ। ਫਿਰ ਲੱਗਦੇ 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 ਘੱਟੋ ਘੱਟ ਛੇ ਹਜ਼ਾਰ ਅਠਾਰਾਂ ਵੋਟਰ ਅਜਿਹੇ ਜਿਨ੍ਹਾਂ ਦੀਆਂ ਅਰਜ਼ੀਆਂ ਦਿੱਤੀਆਂ ਵੀ ਇਹਨਾਂ ਦੇ ਨਾਂ ਕੱਟ ਦਿੱਤੇ ਜਾਣ ਵੋਟਰ ਸੂਚੀ ਚੋਂ, ਉਹ ਕਾਂਗਰਸ ਦੇ ਸਪੋਰਟਰ ਸੀ ਬਹੁਤੇ ਉਹਨਾਂ ਦੇ ਵਿੱਚੋਂ। ਉਹਨਾਂ ਚੋਂ ਰਾਹੁਲ ਗਾਂਧੀ ਨੇ ਕੱਲ੍ਹ ਇੱਕ ਦੱਸਿਆ ਵੀ ਇੱਕ ਬੰਦੇ ਨੇ ਚੌਂਤੀ ਸਕਿੰਟ ਦੇ ਵਿੱਚ ਦੋ ਵੋਟਾਂ ਕੱਟਤੀਆਂ ਸਵੇਰੇ ਚਾਰ ਵਜੇ ਉੱਠ ਕੇ। ਤੇ ਉਹ ਜਿਹੜੀ ਚੀਜ਼ ਹੈ ਆਨਲਾਈਨ, ਤੇ ਉਹਦੇ ਤੇ ਕੇਸ ਦਰਜ ਹੋ ਗਏ ਉਦੋਂ ਉਹਨਾਂ ਦਿਨਾਂ 'ਚ। ਬਾਅਦ 'ਚ ਸਰਕਾਰ ਵੀ ਕਾਂਗਰਸ ਦੀ ਬਣ ਗਈ ਕਰਨਾਟਕਾ ਦੇ ਵਿੱਚ। ਉਹ ਕੇਸ ਸੀ I D ਨੇ ਸਾਰੇ ਲਏ ਤੇ ਪੁੱਛ ਪੜਤਾਲ ਸ਼ੁਰੂ ਕਰਤੀ, ਚਿੱਠੀਆਂ ਕੱਢਤੀਆਂ ਚੋਣ ਕਮਿਸ਼ਨ ਨੂੰ ਬਹੁਤ ਵਾਰੀ ਵੀ ਉਹ ਦੱਸੋ ਤੁਸੀਂ ਵੀ ਜਿਹੜੇ ਕੰਪਿਊਟਰ ਤੋਂ ਇਹ ਅਰਜੀ ਆਈ ਨਾਂ ਕੱਟਣ ਦੀ, ਚਾਹੇ ਨਾਂ ਕੱਟਣ ਨਹੀਂ ਦਿੱਤੇ ਗਏ ਬਹੁਤ ਸਾਰੇ, ਜਿਹੜੀ ਅਰਜੀ ਆਈ ਉਹਦਾ ਆਈ ਪੀ ਐਡਰੈਸ ਕੀ ਹੈ। ਦੂਜਾ ਜਿਹੜਾ ਉਹਨੂੰ ਫੋਨ ਦੇ ਉੱਤੇ ਓ ਟੀ ਪੀ ਗਿਆ ਉਹ ਫੋਨ ਦਾ ਨੰਬਰ ਕੀ ਹੈ, ਓ ਟੀ ਪੀ ਦੀ ਟ੍ਰੇਲ ਕੀ ਹੈ, ਇਹ ਦੱਸੀ ਜਾਵੇ। ਤੇ ਹੋਰ ਤਕਨੀਕੀ ਗੱਲਾਂ, ਉਹ ਤਕਨੀਕੀ ਗੱਲਾਂ ਦੀਆਂ ਸਾਰੀਆਂ ਚਿੱਠੀਆਂ ਜਿਹੜੀਆਂ ਸੀ I D ਨੇ ਚੋਣ ਅਧਿਕਾਰੀਆਂ ਨੂੰ ਲਿਖੀਆਂ ਤੇ ਚੋਣ ਅਧਿਕਾਰੀਆਂ ਨੇ ਕਰਨਾਟਕ ਦਿਆਂ ਨੇ ਮਾਨਯੋਗ ਚੋਣ ਕਮਿਸ਼ਨ ਨੂੰ ਪਾਈਆਂ, ਕੱਲ੍ਹ ਦੀਆਂ ਉਹ ਪਬਲਿਕ ਦੇ ਵਿੱਚ ਤੁਰੀਆਂ ਫਿਰਦੀਆਂ ਨੇ। ਚਿੱਠੀ ਨੰਬਰ ਕੀ, ਡੇਟ ਕੀ, ਕੀ ਕੀ ਰਿਮਾਈਂਡਰ ਹੋਰ ਸਾਰਾ ਭੇਜਿਆ ਪਿਆ ਹੈਗਾ। ਸੋ ਇਸ ਕਰਕੇ ਕੱਲ੍ਹ ਇੱਕ ਤਾਂ ਇਸ ਗੱਲ ਦੇ ਉੱਤੇ, ਤੇ ਦੂਜਾ ਜਿਹੜਾ ਆਪਣੇ ਚੋਣ ਕਮਿਸ਼ਨ ਨੇ ਕਿਹਾ ਵੀ ਇਹ ਐਵੇਂ ਹੀ ਹੈ, ਇਹ ਇਹ ਝੂਠੇ ਇਲਜ਼ਾਮ ਨੇ, ਇਸ ਤਰ੍ਹਾਂ ਆਨਲਾਈਨ ਨਹੀਂ ਕੱਟੀਆਂ ਜਾ ਸਕਦੀਆਂ। ਜੇ ਕਿਸੇ ਦੀ ਵੋਟ ਕੱਟਣੀ ਹੈ ਤਾਂ ਵੈਰੀਫਾਈ ਕਰੀ ਜਾਂਦੀ ਹੈ ਵੀ ਤੇਰੀ ਵੋਟ ਕੱਟਣ ਲੱਗਿਆਂ ਦੱਸ, ਤੇਰੇ ਖਿਲਾਫ ਆਹ ਆਬਜੈਕਸ਼ਨ ਆਇਆ ਹੈਗਾ।
ਡੁੱਬੀ ਤਾਂ ਜੇ ਸਾਹ ਨਾ ਆਇਆ ਚੋਣ ਕਮਿਸ਼ਨ ਜੀ, ਜੇ ਹੁਣ ਉਸ ਇੱਕ ਬੀ ਐਲ ਓ ਕੁੜੀ ਦੇ ਰਿਸ਼ਤੇਦਾਰ ਦੀ ਬਿਨਾਂ ਪੁੱਛਣ ਤੋਂ, ਬਿਨਾਂ ਵੈਰੀਫਿਕੇਸ਼ਨ ਤੋਂ ਵੋਟ ਕੱਟਦੀ ਹੈ ਤੇ ਫਿਰ ਉਦੋਂ ਬਾਅਦ ਇਹ ਸਾਰੀ ਗੱਲ ਚੱਲਦੀ ਹੈ, ਤਾਂ ਇਹਦਾ ਮਤਲਬ ਹੈ ਜੋ ਕੁਝ ਤੁਸੀਂ ਕਹਿ ਰਹੇ ਹੋ ਉਹ ਇੱਕ ਤੁਸੀਂ ਥਿਊਰੀ ਦੀ ਗੱਲ ਕਰ ਰਹੇ ਹੋ, ਜੋ ਪ੍ਰੈਕਟਿਸ 'ਚ ਹੋ ਰਿਹਾ ਹੈ ਤੁਹਾਡੀ ਨਿਗਾਹ ਦੇ ਥੱਲੇ ਉਹ ਇਸ ਤੋਂ ਉਲਟ ਹੈ। ਇਸ ਕਰਕੇ ਚੋਣ ਕਮਿਸ਼ਨ ਇਸ ਗੱਲ ਦੇ ਵਿੱਚ ਦਾਗੀ ਹੈ। ਤੇ ਰਾਹੁਲ ਗਾਂਧੀ ਨੇ ਨਾਲ ਇੱਕ ਜਿਹੜੀ ਮਹਾਰਾਸ਼ਟਰ ਦੀ ਸੀਟ ਹੈ ਰਜੂਰਾ, ਉਹਦਾ ਵੀ ਜ਼ਿਕਰ ਕੀਤਾ। ਰਜੂਰਾ ਸੀਟ ਦੇ ਉੱਤੇ ਜਿਹੜੀਆਂ ਮਈ ਅਪ੍ਰੈਲ ਮਈ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕਾਂਗਰਸ ਦਾ ਕੈਂਡੀਡੇਟ ਉਸ ਵਿਧਾਨ ਸਭਾ ਦੇ ਹਲਕੇ ਚੋਂ ਪੈਂਤੀ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤਦਾ ਹੈ। ਕੁਝ ਮਹੀਨਿਆਂ ਬਾਅਦ ਜਿਹੜੀ ਚੋਣ ਹੁੰਦੀ ਹੈ ਵਿਧਾਨ ਸਭਾ ਦੀ, ਉਹਦੇ 'ਚ ਉਹ ਤਿੰਨ ਹਜ਼ਾਰ ਪੈਂਤੀ ਸੌ ਵੋਟਾਂ ਤੇ ਹਾਰ ਜਾਂਦਾ ਉਹਨਾਂ ਦਾ ਕੈਂਡੀਡੇਟ ਕਾਂਗਰਸ ਦਾ। ਤੇ ਉੱਥੇ ਅਠਾਹਠ ਸੌ ਪੰਜਾਹ ਵੋਟਾਂ ਅਜਿਹੀਆਂ ਨੇ ਜਿਹੜੀਆਂ ਨਵੀਆਂ ਪਾਈਆਂ ਗਈਆਂ। ਹੋਰ ਕਿੰਨੀਆਂ ਕੁ ਪਾਈਆਂ ਗਈਆਂ ਹੁਣ ਪਤਾ ਨਹੀਂ, ਜਿਹੜੀ ਜਿਨ੍ਹਾਂ ਦੀ ਨਿਰਖ ਪਰਖ ਹੋ ਗਈ ਵੀ ਅਠਾਹਠ ਸੌ ਪੰਜਾਹ ਆਹ ਵੋਟਾਂ ਨਵੀਆਂ ਪਾਈਆਂ। ਉਹ ਜਿਹੜੀਆਂ ਨਵੀਆਂ ਪਾਉਣ ਦਾ ਤਰੀਕਾ ਉਹ ਵੀ ਇਹੋ ਜਿਹਾ ਹੀ ਹੈ, ਆਨਲਾਈਨ ਫਾਰਮ ਭਰਿਆ ਜਾਂਦਾ ਤੇ ਭਰ ਕੇ ਉਹ। ਤੇ ਉੱਘੀ ਪੱਤਰਕਾਰ ਹੈ ਇੱਕ ਪੂਨਮ ਅਗਰਵਾਲ, ਉਹਨੇ ਕਿਹਾ ਵੀ ਕੋਈ ਵੀ ਬੰਦਾ ਉਹ ਫਾਰਮ ਨੂੰ ਭਰੇ ਤੇ ਟਾਈਮ ਨੋਟ ਕਰ ਲੇ ਕਿੰਨੇ ਚਿਰ 'ਚ ਫਾਰਮ ਭਰਿਆ ਜਾਂਦਾ। ਇਹ ਪੋਸੀਬਲ ਹੀ ਨਹੀਂ ਗਾ ਇਸ ਤਰ੍ਹਾਂ ਫਾਰਮ ਭਰਿਆ ਜਾਣਾ। ਇਹ ਕੋਈ ਜ਼ਰੂਰ ਐਪ ਦੀ ਵਰਤੋਂ ਕਰਕੇ ਬੰਦੇ ਜਿਹੜੇ ਆ ਉਹ ਲੱਗੇ ਹੋਏ ਆ ਤੇ ਇਸ ਤਰ੍ਹਾਂ ਜਿੱਥੇ ਚਾਹੁੰਦੇ ਆ ਵੋਟਾਂ ਕਟਾ ਦਿੰਦੇ ਆ, ਜਿੱਥੇ ਚਾਹੁੰਦੇ ਆ ਨਵੀਆਂ ਵੋਟਾਂ ਪਾ ਦਿੰਦੇ ਆ। ਪਹਿਲਾਂ ਵੀ ਰੌਲਾ ਪਿਆ ਵੀ ਮਹਾਰਾਸ਼ਟਰ ਦੇ ਵਿੱਚ ਵੋਟਾਂ ਕਿਵੇਂ ਵੱਧ ਗਈਆਂ, ਜਿੰਨੀ ਆਬਾਦੀ ਹੈ ਉਹ ਅਠਾਰਾਂ ਸਾਲ ਤੋਂ ਉੱਤੇ ਦੀ, ਉਹਦੇ ਨਾਲੋਂ ਵੱਧ ਵੋਟਾਂ ਕਿਵੇਂ ਪੈ ਗਈਆਂ। ਅਗਲੀ ਗੱਲ ਦੋਸਤੋ, ਅਮਰੀਕਾ ਨੇ ਜਿਹੜੇ ਫੈਂਟੇਨਿਲ ਜਿਹੜੀ ਨਸ਼ਿਆਂ ਦੀ ਤਸਕਰੀ ਦੇ ਵਿੱਚ ਇੱਕ ਦਵਾਈਆਂ ਯੂਜ਼ ਹੁੰਦੇ ਆ ਕੈਮੀਕਲ, ਉਹਦੇ ਲਈ ਭਾਰਤੀ ਕਾਰੋਬਾਰੀਆਂ ਤੇ ਕਾਰਪੋਰੇਟਾਂ ਦੇ ਜਿਹੜੇ ਵੀਜ਼ੇ ਹੈ ਉਹ ਕੈਂਸਲ ਕਰ ਦਿੱਤੇ ਹੈ ਤੇ ਉਹਨਾਂ ਦੀ ਪਛਾਣ ਨਸ਼ਰ ਨਹੀਂ ਕੀਤੀ। ਤੇ ਭਾਰਤ ਸਰਕਾਰ ਨੇ ਵੀ ਆਪਣਾ ਮੂੰਹ ਵੱਟਿਆ ਹੋਇਆ, ਹਾਲੇ ਤੱਕ ਚੁੱਪ ਹੈ ਵੀ ਇੱਕ ਚੁੱਪ ਸੌ ਸੁੱਖ ਵਾਲੀ ਗੱਲ ਭਾਰਤੀ ਅਧਿਕਾਰੀ ਵੀ ਕਰ ਰਹੇ ਹੈ। ਕਿ ਉਹ ਫੈਂਟੇਨਿਲ ਜਿਹੜੀ ਅਮਰੀਕਾ ਜਾਂਦੀ ਹੈ ਕਿ ਭਾਰਤ 'ਚ ਨਹੀਂ ਵਰਤੀ ਜਾਂਦੀ ਹੋਣੀ, ਭਾਰਤੀ ਨੌਜਵਾਨਾਂ ਦੀਆਂ ਜ਼ਿੰਦਗੀਆਂ ਨਹੀਂ ਤਬਾਹ ਕਰਦੀ ਹੋਣੀ? ਇਹ ਤਾਂ ਬਹੁਤ ਗੰਭੀਰ ਮਸਲਾ ਹੈ ਕਿ ਉਹਨਾਂ ਬੰਦਿਆਂ ਦਾ ਪਤਾ ਕਰਕੇ ਉਹਨਾਂ ਤੇ ਇੱਥੇ ਭਾਰਤ ਦੇ ਵਿੱਚ ਵੀ ਕਾਰਵਾਈ ਕਰੋ। ਉੱਥੋਂ ਤਾਂ ਵੀਜ਼ਾ ਕੈਂਸਲ ਹੋਇਆ ਹੀ ਹੈ, ਇੱਥੇ ਵੀ ਦੇਖੋ ਉਹਨਾਂ ਦੇ ਉੱਤੇ ਕਾਰਵਾਈ। ਤੇ ਲਾਸਟ ਗੱਲ, ਅਮਰੀਕਾ ਨੇ ਇੱਕ ਜਥੇਬੰਦੀ ਅਨੀਫਾ ਕਹਿੰਦੇ ਆ, ਅੰਤੀਫਾ, ਐਂਟੀ ਫਾਸਿਸਟ ਜਿਹੜੇ ਲੋਕ ਨੇ ਉਹਨੂੰ ਛੋਟਾ ਕਰਕੇ ਅੰਤੀਫਾ, ਉਸ ਜਥੇਬੰਦੀ ਨੂੰ ਸਭ ਤੋਂ ਵੱਡੀ ਟੈਰਰਿਸਟ ਜਥੇਬੰਦੀ ਐਲਾਨਿਆ, ਕਿਉਂਕਿ ਉਹ ਜਿਹੜੇ ਫਾਸਿਸਟ ਕਾਰਵਾਈਆਂ ਕਰਦੇ ਲੋਕ ਹੈ ਅਮਰੀਕਾ ਦੇ, ਤੇ ਜਿਹੜੇ ਨਿਓ ਨਾਜ਼ੀ ਕਾਰਵਾਈਆਂ ਕਰਦੇ ਆ, ਉਹਨਾਂ ਦੇ ਵਿਰੁੱਧ ਉਹ ਲੜਦੇ ਆ, ਪਬਲਿਕ ਨੂੰ ਜਾਗਰੂਕ ਕਰਦੇ ਆ, ਉਹਨਾਂ ਨੂੰ ਅੱਤਵਾਦੀ। ਹੁਣ ਤੁਸੀਂ ਲਾ ਲਓ ਹਿਸਾਬ ਵੀ ਮੋਦੀ ਤੇ ਟਰੰਪ ਮਿੱਤਰ ਪਤਾ ਨਹੀਂ ਕਿੱਡੇ ਕੁ ਹੈਗੇ ਕਿ ਨਹੀਂ। ਇਹਨਾਂ ਗੱਲਾਂ ਦੇ ਉੱਤੇ ਜਿਹੜੇ ਲੋਕ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੀ ਆਵਾਜ਼ ਚੁੱਕਦੇ ਆ, ਉਹਨਾਂ ਨੂੰ ਉੱਥੇ ਵੀ ਅੱਤਵਾਦੀ ਕਿਹਾ ਜਾ ਰਿਹਾ ਹੈ, ਇੱਥੇ ਵੀ ਅੱਤਵਾਦੀ ਕਿਹਾ ਜਾ ਰਿਹਾ ਹੈ। ਇਹ ਮਿੱਤਰਤਾ ਜ਼ਰੂਰ ਹੈਗੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।